ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਚਾਰ, ਜਿਨ੍ਹਾਂ 'ਚ ਦੋ ਸੂਏ ਸਵਾਏ ਆ, ਇੱਕ ਤੋਕੜ ਗੱਭਣ ਚੈੱਕ ਪਾਸ ਆ, ਇੱਕ ਗੱਭਣ ਆ। ਸਪੈਸ਼ਲ ਬੇਨਤੀ ਆ ਵੀਰੇ, ਜੇ ਕੋਈ ਗੱਭਣ ਨਗ ਹੁੰਦਾ ਤਾਂ ਥਣ ਪਾਸ ਕਰ ਲਿਆ ਕਰੋ, ਸੂਇਆ ਸਵਾਇਆ ਹੁੰਦਾ ਤਾਂ ਮਿਲਕਿੰਗ ਕਰ ਲਿਆ ਕਰੋ, ਤੇ ਜੇ ਤੋਕੜ ਗੱਭਣ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਭਰਾ।
ਠੀਕ ਹੈ ਵੀਰੇ, ਚਾਰ ਨਗ ਆ ਜੀ ਅੱਜ, ਕਿੱਧਰੋਂ ਸ਼ੁਰੂ ਕਰਕੇ ਜੀ?
ਚਾਰ ਨਾਗਾ ਬਰਾੜ ਜੀ। ਅੱਗ ਸੂਈ ਵੱਛੀ ਤੋਂ ਕਰ ਲਓ ਵੀਰੇ।
ਠੀਕ ਆ, ਸੂਆ ਕਿੰਨਵਾਂ ਜੀ, ਕਦੋਂ ਸੂਈ ਹੈ ਜੀ, ਬੱਚਾ ਕੀ ਆ, ਜੀਰ ਡਨ ਆ ਜੀ, ਕਿੰਨਾ ਬੌਲਾ ਭਾਂਡੇ ਪਾਉਂਦੀ ਹੈ, ਜੋਕ ਕੇ ਦੇ ਦਾਂਗੇ, ਥਣਾਂ ਦੀ ਗਾਰੰਟੀ ਆ, ਤੋੜ ਕੇ ਦਿਖਾ ਦੀ ਵੀਰੇ।
ਦੂਜਾ ਸੂਆ ਵੀਰੇ, ਕੱਲ ਦੀ ਸ਼ਾਮ ਦੀ ਸੂਈ ਵੀ ਆ ਬਈ। ਵੱਛੀ ਆ ਮਗਰ ਵੀਰੇ। ਸਾਰਾ ਕੁਝ ਓਕੇ ਵੀਰੇ। ਬੌਲਾ ਦੇ ਥੱਲੇ ਨੌ ਕਿਲੋ ਆ ਬਾਈ, ਦੋ ਟਾਈਮ ਚਾਰ ਟਾਈਮ ਬਾਈ। ਸਾਰਾ ਕੁਝ ਓਕੇ ਵੀਰੇ।
ਸੂਆ ਬਾਈ ਦੱਸਦਾ ਕਿ ਦੂਜਾ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਆ ਜਾਂਦਾ ਜੀ ਬੱਚੀ, ਬੱਚੀ ਬੜੀ ਪਿਆਰੀ ਆ, ਪਿਓਰ ਜਰਸੀ ਚ ਪੈਂਦੀ ਆ। ਨੌ ਕਿਲੋ ਨੈਟ ਬੌਲੀ ਤਿਆਰ ਆ, ਦੋ ਟਾਈਮ ਚਾਰ ਟਾਈਮ ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨੀ। ਜਰਸੀ ਤੁਹਾਨੂੰ ਪਤਾ ਵੀਰੇ ਗਰਮੀਆਂ ਦਾ ਤੋਹਫਾ, ਦੁੱਧ ਵੀ ਸੰਘਣਾ ਹੁੰਦਾ ਇਹਨਾਂ ਦਾ ਤੇ ਫੈਟ ਵੀ ਚੰਗੀ ਆਉਂਦੀ ਆ। ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ ਉਹ ਤੁਸੀਂ ਮਿਲਕਿੰਗ ਕਰ ਲਿਓ ਜੀ, ਤੇ ਜਿਹੜਾ ਅੱਗੇ ਦੁੱਧ ਤੁਹਾਡੀ ਸੇਵਾ ਦਾ।
ਬਰਾੜ ਸਾਹਿਬ ਵੱਛੀ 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 ਵਿਖਾ ਬਾਈ, ਵੱਛੀ ਕਿੰਨੀ ਚੰਗੀ ਆ।
ਸਹੀ ਗੱਲ ਆ ਜੀ, ਓਨੇ ਦੀ ਆਪ ਆ ਓਨੇ ਦੀ ਮਗਰ ਬੱਚੀ ਤਿਆਰ ਹੋ ਜਾਣੀ ਆ।
ਹਾਂ ਵੱਛੀ ਆ, ਹਾਂ ਵੇਖ ਵੀਰੇ।
ਕੁਆਲਿਟੀ ਚੈੱਕ ਕਰੋ, ਪਿਓਰ ਜਰਸੀ ਦੀ ਬੱਚੀ ਆ, ਬਾਕੀ ਨਾੜੂਆ ਨਾਲ ਆ ਜੀ।
ਹੂੰ
ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ।
ਹਾਂ ਠੰਡੀ ਸੀਲ ਆ। ਹਾਂ ਲੈ ਧਾਰਾਂ ਮਾਰ ਕੇ ਦਿਖਾ ਦਿੰਨੇ ਵੀਰੇ।
ਲਓ ਜੀ ਕਰੋ ਚੈੱਕ। ਓਕੇ ਵੀਰੇ,
ਲਓ ਬਰਾੜ।
ਠੀਕ ਹੈ ਵੀਰੇ।
ਹਾਂ ਠੰਡੀ ਸੀਲ ਆ ਬਾਈ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਬਰਾੜ ਸਾਹਿਬ ਹੁਣ ਮੁੱਲ ਨਹੀਂ ਕਰਨੇ ਆਪਾਂ, ਦੇ ਲੈਣ ਦੇਣੀ ਅੱਗੇ ਵੀ ਤੈਨੂੰ ਪਤਾ ਕਰਦੇ ਹਾਂ ਵੀਰੇ।
ਹਾਂਜੀ,
ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਭਰਾ, ਆਫਰ ਹੀ ਆ ਭਰਾ।
ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ।
ਲੈ ਗਿਆ ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ ਵੀਰੇ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ,
ਇਹ ਵੀ ਵੀਰੇ ਦੂਜਾ ਸੂਆ ਸੂਈ ਵੀ ਹੈ।
ਇਹ ਕਦੋਂ ਸੂਈ ਹੈ ਜੀ,
ਇਹਨੂੰ ਹੋ ਗਿਆ ਅੱਜ ਚੌਥਾ ਦਿਨ ਵੀਰੇ।
ਬੱਚਾ ਕੀ ਹੈ ਜੀ, ਜੀਰ ਦੀ ਡਨ ਹੈ ਜੀ, ਦੁੱਧ ਆ ਕੇ ਬੋਲਾ ਵੀਰੇ?
ਬੱਚਾ ਮਗਰ ਬਰਾੜ ਸਾਹਿਬ ਜੀ, ਸਾਰਾ ਕੁਝ ਓਕੇ ਬਰਾੜ ਸਾਹਿਬ। ਨਹੀਂ ਵੀਰੇ ਮੰਨ ਕੇ ਚੱਲੋ ਤਾਂ ਦੁੱਧ ਹੀ ਮੰਨੂ ਤੁਸੀਂ ਯਾਰ।
ਠੀਕ ਆ, ਕਿੰਨਾ ਤਿਆਰ ਆ ਜੀ,
ਹਾਂ ਭਰਾ, ਇਹਦੇ ਥੱਲੇ ਹੋਊਗਾ ਸਤਾਰਾਂ ਕਿਲੋ ਭਰਾ ਯਾਰ।
ਜੋਕ ਕੇ ਦੇ ਦਾਂਗੇ, ਆਪ ਆਪਣੇ ਘਰ ਦੀ ਗਾਰੰਟੀ ਆ।
ਦੋ ਟਾਈਮ ਚਾਰ ਟਾਈਮ ਬਰਾੜ ਸਾਹਿਬ ਕਹਿਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਆਪਣੇ ਘਰ ਦੀ ਗਾਰੰਟੀ ਹੈ, ਜਦੋਂ ਗੱਡੀ ਚੜ ਗਈ ਫਿਰ ਕੋਈ ਗਾਰੰਟੀ ਨਹੀਂ ਵੀਰੇ। ਦੋ ਟਾਈਮ ਚਾਰ ਟਾਈਮ ਦੀ ਚੋ ਕੇ ਲੈ ਕੇ ਜਾਇਓ।
ਸਹੀ ਗੱਲ ਆ।
ਠੰਡੀ ਸੀ ਆ ਵੀਰੇ, ਲੈ ਸਾਰਾ ਕੁਝ ਓਕੇ ਬਰਾੜ ਸਾਹਿਬ ਜੀ।
ਠੀਕ ਹੈ ਵੀਰੇ, ਥਣਾਂ ਦੀ ਗਾਰੰਟੀ ਹੈ ਜੀ।
ਲੈ
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ। ਸੂਆ ਦੂਜਾ ਸੂਈ ਹੈ ਜੀ, ਚੌਥਾ ਦਿਨ ਹੋ ਗਿਆ ਸੂਈ ਨੂੰ, ਬੱਚਾ ਮਗਰ ਬੱਚਾ, ਸਤਾਰਾਂ ਕਿਲੋ ਨੈਟ ਦੁੱਧ ਹੀ ਮੰਨ ਲਿਓ, ਮੈਕਸ ਜਾਂ ਹੋਊਗਾ ਦੁੱਧ ਤੇ ਬੌਲੀ, ਪਰ ਤੁਸੀਂ ਦੁੱਧ ਹੀ ਮੰਨ ਕੇ ਆ ਜਾਓ।
ਹਾਂ,
ਸਤਾਰਾਂ ਕਿਲੋ ਭਾਂਡੇ 'ਚ ਪਾ ਕੇ ਲੈ ਜਾਓ। ਵਜਨ ਵਜੂਦ ਪੂਰਾ ਚੰਗਾ, ਕ੍ਰੋਸ ਅੰਗ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ ਆ, ਪੋੜ ਛਾਂਗ ਭੋਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਮੋਟਾ ਥਣ ਲੱਗਿਆ ਵਾ ਮੱਝਾਂ ਵਰਗਾ ਤੇ ਦੁੱਧ ਵੀ ਹੋਊ ਸੰਘਣਾ ਮੱਝਾਂ ਵਰਗਾ। ਹਾਈਟ ਦਾ ਅੰਦਾਜ਼ਾ ਤੁਸੀਂ ਸਾਰੇ ਪਸ਼ੂਆਂ ਦਾ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਬਾਕੀ ਫਿਟਨੈਸ ਵਾਲਾ ਹਵਾਨਾ, ਸੋਹਣਾ ਕੱਟ ਵਾਲਾ, ਠੰਡੀ ਸੀਲ ਦੀ ਗਾਰੰਟੀ ਆ ਜੀ।
ਫੁੱਲ ਗਰੰਟੀ ਬਰਾੜ ਸਾਹਿਬ ਜੀ, ਕਹਿਣ ਦੀਆਂ ਗੱਲਾਂ ਥੋੜੀ ਆ।
ਠੀਕ ਹੈ ਵੀਰੇ, ਲਓ ਜੀ ਕਰ ਲਓ ਚੈੱਕ।
ਲੈ ਆ ਵੇ, ਲਓ ਲੈ ਵੀਰੇ, ਹਜੇ ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕੀਤਾ।
ਠੀਕ ਹੈ, ਜਿਵੇਂ ਕੋਈ ਮਰਜ਼ੀ ਬਹਿ ਜਾਏ।
ਹਾਂ
ਓਕੇ ਜੀ, ਠੀਕ ਹੈ ਵੀਰੇ।
ਠੀਕ ਹੈ ਵੀਰੇ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਇਹਦੇ
ਵੀਰੇ ਬਰਾੜ ਸਾਹਿਬ ਮੁੱਲ ਨਹੀਂ ਕਰਨਾਗਾ ਆਪਾਂ, ਲੈਣ ਦੇਣੀ ਤੈਨੂੰ ਪਤਾ ਕਿ ਕਰ ਦਿੰਦੇ ਆ, ਇਹਦਾ ਪੈਂਹਠ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ, ਥੋੜਾ ਘਣਾ ਹੀ ਹੋਣਾ ਬਰਾੜ ਸਾਹਿਬ, ਮੈਂ ਆ ਇਹ।
ਹੋ ਜੂ ਥੋੜਾ ਕਰਾਂਗੇ, ਸਮਾਜੀ ਹੈ ਇਹ ਵੀ, ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈਗੀ ਆ।
ਠੀਕ ਹੈ ਕਿ ਨਹੀਂ ਵੀਰੇ? ਹਾਂ, ਤੇ ਇਹਨੇ ਗਰਮੀ ਨਹੀਂ ਮੰਨਣੀ। ਠੀਕ ਹੈ ਵੀਰੇ।
ਪੈਂਹਠ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ।
ਹਾਂ, ਆ ਦੇਖ ਥਣ ਵੇਖ ਲੱਗਾ ਵੀਰੇ, ਇੱਧਰਲੇ ਥਣ ਨੂੰ ਵੇਲਾ ਪਰਲਾ ਥਣ ਨਹੀਂ ਦੀਂਦਾ, ਇੱਧਰਲੇ ਵੇਲਾ ਪਰ ਲੈਣੇ ਦਾ, ਐਨ ਚੈਨ ਚੈਨ ਥਣ ਲੱਗਿਆ ਗੁੱਠਾ ਦੇ ਵੱਡੇ ਬਾਈ।
ਸਹੀ ਗੱਲ ਆ, ਇਹ ਤਾਂ ਗੱਲ ਐਨ ਚੈਣ ਚੈਨ, ਸਹੀ ਗੱਲ ਆ। ਬਾਕੀ ਹਵਾਨਾ ਵੀ ਐਨ ਵੇਂਜ ਨਾਲ ਭਰਿਆ ਪਿਆ, ਸੈਕਸ ਆਰਡਰ ਦੀ ਆ ਜੀ।
ਠੀਕ ਹੈ ਵੀਰੇ। ਹਾਂ ਹਾਂ, ਕੋਈ ਐ ਨਹੀਂ ਟੁੱਟ ਲੇਵੇ ਦੀ ਆ, ਫੈਕਸ ਆਰਡਰ ਦੀ ਆ। ਲੈ ਆ ਵੇ, ਤੇ ਚੰਗੇ ਕਾਰੀਗਰ ਕੋਲ ਹੁੰਦੀ, ਅਗਲੇ ਲੱਖ ਮੰਗਣਾ ਸੀ।
ਹਵਾਨਾ ਚੈੱਕ ਕਰੋ। ਸਹੀ ਗੱਲ ਆ ਜੀ।
ਸਹੀ ਆ ਗੱਲ ਕਿ ਨਹੀਂ ਵੀਰੇ? ਆ ਲੈ।
ਪੈਂਹਠ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਹਾਂ, ਹੂੰ,
ਅੱਗੇ ਵੀਰੇ ਤਿੰਨ ਨੰਬਰ ਜਰਸੀ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਣੀ ਵੀਰੇ।
ਇਹ ਸਮਾਂ ਕਿੰਨਾ ਲੈਂਦੀ ਹੈ?
ਬਰਾੜ ਸਾਹਿਬ ਇਹਦੇ ਮੰਨ ਕੇ ਚਲੋ ਬਾਹਰ ਦਾ ਦਸ ਦਿਨ ਖੁੱਲੇ ਡੁੱਲੇ ਲੈ ਜੂਗੀ।
ਦਸ ਦਿਨ ਜੀ।
ਹਾਂਜੀ, ਠੰਡੀ ਸਾਰਾ ਕੁਛ ਓਕੇ ਦਾ, ਮਾੜੀ ਮਾੜੀ ਬੂੰਦ ਹੀ ਆਉਂਦੀ ਵੱਡੇ ਬਾਈ, ਲੈ ਖੁੱਲੇ ਪਏ ਆ।
ਥਣਾਂ ਦੀ ਗਾਰੰਟੀ ਹੈ ਜੀ। ਠੀਕ ਆ, ਹਜੇ ਦਸ ਦਿਨ ਖੁੱਲੇ ਹੀ ਲੈ ਜੂਗੀ।
ਠੀਕ ਹੈ, ਪੂਰੀ ਪੂਰੀ ਪੂਰੀ।
ਢਿੱਲ ਢੁੱਲ ਬਹੁਤ ਪਈ ਆ, ਤੋੜ ਕੇ ਦਿਖਾ ਦੀ ਵੀਰੇ। ਸੂਆ ਇਹਦਾ ਵੀ ਦੂਜਾ, ਸਮਾਂ ਡੇਟ ਮੁਤਾਬਕ ਦਿਨ ਦਸ ਪਏ ਆ, ਵੱਧ ਘੱਟ ਸਕਦੇ ਆ ਜੀ, ਕਿਉਂਕਿ ਦੋ ਦਿਨ ਵੱਧ ਵੀ ਸਕਦੇ ਆ ਇੱਕ।
ਹਾਂ, ਇੱਕ ਦੋ ਦਿਨ ਉਧਰ ਵੀ ਹੋ ਸਕਦੇ, ਇੱਕ ਦੋ ਦਿਨ ਉਧਰ ਵੀ ਹੋ ਸਕਦੇ ਬਾਈ।
ਸਹੀ ਗੱਲ ਆ ਜੀ।
ਵੱਡੀ ਆ, ਕੋਈ ਛੋਟੀ ਨਾ ਮੰਨੇ ਵੀ ਭੋਲਾ ਗਾ।
ਸਹੀ, ਵੱਡੀ ਜਰਸੀ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ, ਪੰਜਾਬ ਵਾਲੀ ਬਾਈ ਦੱਸਦਾ।
ਠੀਕ ਹੈ। ਹਾਂ, ਪੰਜਾਬ ਵਾਲੀ ਆ ਬਾਈ। ਹਾਂ
ਬਾਕੀ ਰੰਗ ਪ੍ਰਿੰਟ ਵਾਲੀ ਆ, ਚਮਕ ਦਮਕ ਵਾਲੀ ਆ, ਇਕੱਲੀ ਕੱਚੀ ਕੱਚੀ ਆ। ਅੱਜ ਮਿਲ ਵੀ ਤੁਹਾਨੂੰ ਭਾਅ ਚ ਜਾਣੀ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣ।
ਬਰਾੜ ਸਾਹਿਬ ਜੀ, ਇਹਦੀ ਆਪਾਂ ਮੁੱਲ ਨਹੀਂ ਕਰਨਾ ਅੱਜ ਵਾ, ਇਹਦਾ ਆਪਾਂ ਕਰਾਂਗੇ ਫੋਨ ਤੇ।
ਹੂੰ
ਕਈ ਵਾਰੀ ਪਸ਼ੂ ਦਾ ਪਤਾ ਨਹੀਂ ਤਾਂ ਰਹਿ ਗਿਆ, ਫਿਰ ਉਹ ਜਿਹਾ ਹੋਊਗਾ। ਠੀਕ ਹੈ, ਇਹਦਾ ਕਰ ਲਾਂਗੇ ਫੋਨ ਤੇ, ਤੇ ਹੋਊਗਾ ਜੈ ਜੀ।
ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਜੀ।
ਠੀਕ ਹੈ ਭਰਾ। ਹਾਂਜੀ
ਅੱਗੇ ਨਾਗ ਆ ਗਿਆ ਵੀਰੇ ਚਾਰ ਨੰਬਰ, ਫੁੱਲ ਵੱਡੀ ਵਹਿੜ ਆ।
ਹਾਂਜੀ,
ਆ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਤੀਜੇ ਸੂਏ ਤੇ ਗੱਬਣਾ ਬਰਾੜ ਜੀ, ਫੇਰ ਇਹਨੂੰ ਪਾਂਦੀ ਆਪਾਂ ਦੂਜਾ ਕਹਿ ਦਿੰਦੇ ਆ।
ਕਿੰਨੇ ਸਮੇਂ ਦੀ?
ਇਹ ਛੇ ਮਹੀਨਿਆਂ ਦੀ ਗੱਭਣਾ ਵੀਰੇ, ਚੈੱਕ ਪਾਸ ਆ।
ਚੈੱਕ ਪਾਸ ਆ। ਕਿੰਨਾ ਦੁੱਧ ਤਿਆਰ ਆ?
ਦੁੱਧ ਪੰਦਰਾਂ ਕਿਲੋ ਆ ਜੀ, ਸਤਾਰਾਂ ਕਿਲੋ ਚੋ ਕੇ ਲੈ ਆ, ਪਰ ਆਪਾਂ ਦੋ ਕਿਲੋ ਤਾਂ ਹੀ ਘੱਟ ਗਏ ਨਹੀਂ ਕੋਈ ਪਸ਼ੂ ਉੱਪਰਾ ਕਰ ਜਾਣਾ ਵੀਰੇ।
ਚੋਕ ਕੇ ਦੇ ਦਾਂਗੇ।
ਬਰਾੜ ਸਾਹਿਬ ਸਾਰਾ ਕੁਝ ਓਕੇ ਬਰਾੜ ਸਾਹਿਬ।
ਥਣਾਂ ਦੀ ਗਾਰੰਟੀ ਆ। ਕਿੰਨਾ ਦੁੱਧ ਦਿੱਤਾ ਸੱਜਰ ਨੇ?
ਸੱਜਰ ਨੇ ਵੀਰੇ ਤੀਹ ਤੋਂ ਬਾਹਰ ਹੀ ਆ।
ਠੀਕ ਆ, ਤੋੜ ਕੇ ਦਿਖਾ ਦੀ ਵੀਰੇ।
ਠੀਕ ਆ ਵੀਰੇ। ਹਾਂ, ਘਰੇਲੂ ਬੰਦੇ ਤੋਂ ਲਈ ਆ, ਕੋਈ ਫਾਰਮ ਦਾ ਨਹੀਂ ਗਾ। ਹੁਣ ਐਡੀ ਵਾਰ ਨੂੰ ਕਹਿ ਦਿੰਦੇ ਆਪਾਂ ਫਾਰਮ ਚੋਂ ਲਈ ਆ।
ਹਾਂਜੀ ਠੀਕ ਆ, ਚੰਗੇ ਪਸ਼ੂ ਰੱਖੇ ਸੀਗੇ।
ਠੀਕ ਆ ਵੀਰੇ, ਘਰੇਲੂ ਬੰਦੇ ਤੋਂ ਲਈ ਆ, ਸ਼ੌਂਕ ਨਾਲ ਰੱਖੇ ਸੀ ਬਾਈ ਦੇ ਪਸ਼ੂ, ਚੰਗੇ ਪਸ਼ੂ ਰੱਖੇ ਸੀ ਵੀਰੇ, ਸ਼ੌਂਕੀ ਬੰਦੇ ਤੋਂ ਲਈ ਆ।
ਠੀਕ ਆ, ਸ਼ੌਂਕੀ ਬੰਦੇ ਕੋਲੋਂ ਆਈ ਆ।
ਤੇ ਨਾਲੇ ਬਰਾੜ ਸਾਹਿਬ ਜੀ ਇਹ ਹਾਥੀ ਜਣੀ ਜਾਣੀ ਮਹਿੰਦਰਾ ਪਿਕਅਪ ਚ ਲਿਆਂਦੀ ਆ ਪਾ ਕੇ, ਹੈਂ ਹਾਥੀ ਚ ਨਹੀਂ ਜਾਣੀ।
ਠੀਕ ਆ, ਇਹ ਪੈਕ ਜਾਣੀ ਵੀ ਪੈਕ ਅਪ ਚ ਆ, ਹਾਥੀ ਚ ਨਹੀਂ ਜਾਣੀ, ਇਹ ਤਾਂ ਗੱਲ ਹੈਗੀ ਆ।
ਜੇ ਕਿ ਮੇਰਾ ਵੀਰ ਕਹੂਗਾ ਵੀ ਹਾਥੀ ਚ ਲੈ ਜਾਵਾਂਗੇ ਇਹਨੂੰ।
ਠੀਕ ਆ ਵੀਰੇ, ਪੰਦਰਾਂ ਕਿਲੋ ਦੁੱਧ ਆ, ਕੱਦ ਕਾਠ ਫੁੱਲ ਵੱਡਾ ਆ ਜਾਂਦਾ, ਵਜਨ ਵਜੂਦ ਪੂਰਾ ਚੰਗਾ ਥਣਾਂ ਦੇ।
ਹਾਂ ਹਾਂ ਹਾਂ, ਵੇਲਾ ਬਰਾੜ ਮੈਂ ਦੀਦਾ ਨਹੀਂਗਾ ਬਾਈ, ਵੇਖ ਤੂੰ ਤੇ ਪਰਲੇ ਹੱਥ ਵਿਖਾਈ ਮਾੜਾ ਜਿਹਾ।
ਸਹੀ ਗੱਲ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਪੰਦਰਾਂ ਕਿਲੋ ਨੈਟ ਦੁੱਧ ਤਿਆਰ ਆ ਜੀ।
ਹਾਂ
ਬਾਕੀ ਬਾਈ ਦੀ ਗੱਲ ਜਮਾ ਹੀ ਸਹੀ ਹੈ, ਇੱਕ ਪਾਸੇ ਖੜਾ ਦੀਂਦਾ ਨੀਗਾ ਤੇ ਦੂਜੇ ਪਾਸੋਂ ਕੈਮਰਾ ਮਾਰ ਕੇ ਜੀ।
ਹਾਂ
ਪੰਦਰਾਂ ਕਿਲੋ ਕੋਈ ਵੀਰ ਜੋਖ ਕੇ ਲਿਜਾ ਸਕਦਾ। ਥਣਾਂ ਦੀ ਗਾਰੰਟੀ ਹੈ ਜੀ?
ਦੋ ਟਾਈਮ ਚਾਰ ਟਾਈਮ ਹੈ, ਥਣਾ ਦੀ ਓਕੇ ਆ ਬਰਾੜ ਸਾਹਿਬ ਜੀ।
ਥਣਾਂ ਦੀ ਗਾਰੰਟੀ ਹੈ। ਠੀਕ ਹੈ ਜੀ,
ਠੀਕ ਆ ਵੀਰੇ। ਤੇ ਪਰ ਆਪਾਂ ਇਹ ਗੱਲ ਕਹਿੰਦੇ ਆ ਵੱਡੇ ਬਾਈ, ਜਿਹਨੇ ਆਉਣਾ ਵੀਰ ਭਰਾ ਨੇ ਆਪਦੀ ਚੈੱਕ ਕਰਾ ਕੇ ਲਿਆ ਕੇ ਦੋ ਡੰਗ ਚੋ ਕੇ ਲੈ ਜਾਵੇ।
ਠੀਕ ਹੈ ਜੀ,
ਠੀਕ ਆ ਵੀਰੇ। ਜਦੋਂ ਇੱਥੋਂ ਮਾਲ ਉੱਠ ਗਿਆ ਆਪਣੀ ਭੋਰਾ ਵੀਹ ਗਾਰੰਟੀ ਨਹੀਂ, ਭਾਵੇਂ ਡਾਕਟਰ ਆਪਦਾ ਲੈ ਕੇ ਆਵੇ, ਜਿਹਨੇ ਇੱਥੋਂ ਕਰਾ ਕੇ ਲਿਆ ਦੀ ਵੀਡੀਓ ਬਣਵਾ ਕੇ ਲੈ ਕੇ ਜਾਵੇ ਮੋਬਾਈਲ ਦੇ ਵਿੱਚ।
ਠੀਕ ਹੈ ਵੀਰੇ। ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ, ਸਹੀ ਗੱਲ ਹੈ।
ਠੀਕ ਆ ਵੀਰੇ। ਆ ਮਗਰੋਂ ਲਾਂਭੇ ਨਹੀਂ ਲੈਣੇ ਬਰਾੜ ਸਾਹਿਬ ਜੀ।
ਮੁੜ ਕੇ ਲਾਂਭੇ ਨਹੀਂ ਲੈਣੇ।
ਆ ਵੇ ਤੂੰ ਆਪ ਵਿਖਾ ਲੈ ਬਾਈ ਯਾਰ।
ਸਹੀ ਗੱਲ ਹੈ ਜੀ, ਕੱਦ ਕਾਠ ਪੂਰਾ ਵੱਡਾ ਆ ਜਾਂਦਾ।
ਹਾਂ ਬਈ ਤਿਆਰ ਹੋਈ ਵੀ ਬਾਈ ਡੇਢ ਲੱਖ ਦੀ ਆ।
ਸਹੀ ਗੱਲ ਹੈ ਜੀ। ਬਾਕੀ ਚੰਗੀ ਆ ਵੈੜ ਵੀਰੇ, ਕੋਈ ਆਈ ਨਹੀਂ ਗਿਆ, ਚਮਕ ਦਮਕ ਵਾਲੀ ਆ, ਫੁੱਲ ਰੰਗ ਪ੍ਰਿੰਟ ਵਾਲੀ ਆ।
ਠੀਕ ਆ ਕਿ ਨਹੀਂ ਬਾਈ? ਹਾਂ ਚੰਗੀ ਆ ਭਰਾ।
ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਮੁੱਲ ਬਰਾੜ ਸਾਹਿਬ ਜੀ ਕਰਾਉਣ ਨੂੰ ਭਾਈ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਸੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਜਿੱਦਣ ਤਿਆਰ ਹੋ ਗਈ।
ਜਾਇਜ਼। ਹਾਂਜੀ।
ਠੀਕ ਆ ਬਾਈ। ਇੱਕ ਲੱਖ ਵੀਹ ਹਜ਼ਾਰ ਦੀ ਆਪਾਂ ਲਵਾਂਗੇ, ਭਾਵੇਂ ਦਸ ਹਜ਼ਾਰ ਰੁਪਈਆ ਬੰਦਾ ਬਿਆਨਾ ਰੱਖ ਲੇਗਾ।
ਅੱਛਾ,
ਹਾਂ ਇੱਕ ਲੱਖ ਵੀਹ ਹਜ਼ਾਰ ਦੀ ਆਪਾਂ ਲਵਾਂਗੇ। ਹੈ ਅੱਜ ਸੱਤਰ ਦੀ ਆ, ਦਸ ਹਜ਼ਾਰ ਰੁਪਈਆ ਕੋਈ ਭਰਾ ਬਿਆਨਾ ਰੱਖ ਲਵੇ, ਸਟਾਮ ਤੇ ਲਿਖਾ ਕੇ ਲੈ ਜਾਵੇ, ਇੱਕ ਲੱਖ ਵੀਹ ਹਜ਼ਾਰ ਦੀ ਆਪਾਂ ਵਾਪਸ ਲਵਾਂਗੇ, ਤਿਆਰ ਹੋਈ ਹੈ।
ਅੱਜ ਅੱਜ ਸੱਤਰ ਦੀ ਆ। ਠੀਕ ਆ। ਹੂੰ, ਤਿਆਰ ਹੋਈ ਜੀ। ਠੀਕ ਹੈ ਵੀਰੇ।
ਠੀਕ ਆ ਬਾਈ, ਕਹਿਣ ਦੀਆਂ ਗੱਲਾਂ ਨਹੀਂ, ਇਹ ਵੈਦਰ ਕੋਈ ਰਿਕਾਰਡ ਹੈ।
ਜਾਣੀ ਪੰਜਾਹ ਪੰਜਾਹ ਹਜ਼ਾਰ ਸਿੱਧਾ ਪ੍ਰੋਫਿਟ, ਤਿੰਨ ਮਹੀਨੇ ਸਾਂਭਣੀ ਪੈਣੀ ਹੈ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।